ਇਹ ਪਰਿਵਾਰ ਵੀ ਸਾਡੇ ਨਾਲ ਉਦੋਂ ਡਬਲ ਨਿਭਿਆ। ਤੁਸੀਂ ਇਹਨਾਂ ਨੂੰ ਪੰਜ ਸਾਲ ਪਹਿਲਾਂ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਔਰ ਡਾਕਟਰ ਸਾਹਿਬ ਨੇ ਤੁਹਾਡੇ ਇਲਾਕੇ ਦੀ, ਤੁਹਾਡੇ ਸ਼ਹਿਰ ਦੀ, ਤੁਹਾਡੇ ਪਿੰਡਾਂ ਦੀ ਤੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਉਠਾਈ ਔਰ ਉੱਥੋਂ ਆਪਣੇ ਜਿਹੜੀ ਪੜ੍ਹਾਈ ਲਿਖਾਈ ਦਾ ਉਹਨਾਂ ਕੋਲੇ ਇੱਕ ਜ਼ੋਰ ਆ, ਇੱਕ ਹੀਰੇ ਨੇ ਉਹ ਆਪਣੇ ਤਰੀਕੇ ਨਾਲ ਤੁਹਾਡੇ ਹਲਕੇ ਦੇ, ਤੁਹਾਡੇ ਸ਼ਹਿਰ ਦੇ ਕੰਮ ਕਰਵਾ ਕੇ ਲੈ ਕੇ ਆਏ। ਔਰ ਮੈਂ ਧੰਨਵਾਦ ਕਰਦਾ ਇਸ ਸਟੇਜ ਤੋਂ ਬੋਪਾਰਾਏ ਪਰਿਵਾਰ ਦਾ ਕਿ ਜਿਵੇਂ ਲੋਕਾਂ ਲੋਕ ਉਹਨਾਂ ਨਾਲ ਦੇਵੇ, ਉਹ ਲੋਕਾਂ ਨਾਲ ਦੇਵੇ। ਸੋ ਭਰਾਵੋ, ਜਿਹੜੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੇ, ਇਹਨਾਂ ਤੋਂ ਪਹਿਲਾਂ ਤਾਂ ਸਾਨੂੰ ਬਚਣ ਦੀ ਲੋੜ ਆ, ਕਿਉਂਕਿ ਪਿਛਲੇ ਪੰਜਾਂ ਸਾਲਾਂ 'ਚ ਇਹਨਾਂ ਨੇ ਪੰਜ ਪੰਜ ਹੀ ਪਾਰਟੀਆਂ ਬਦਲ ਲਈਆਂ। ਜਿਹੜੇ ਬੰਦੇ ਦਾ ਆਪਣਾ ਕੋਈ ਸਟੈਂਡ ਨਹੀਂ, ਆਪਣੀ ਕੋਈ ਸਟਰੈਂਥ ਨਹੀਂ, ਆਪਣੀ ਕੋਈ ਨੌਲੇਜ ਨਹੀਂ, ਆਪਣਾ ਕੋਈ ਤਜਰਬਾ ਨਹੀਂ, ਉਹ ਸਾਡੇ ਲਈ ਕੁਝ ਨਹੀਂ ਕਰ ਸਕਦੇ। ਸੋ ਇੱਕ ਪਾਸੇ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਇੱਥੋਂ ਨਹੀਂ ਕੁਝ ਮਿਲਿਆ, ਟਪੂਸੀ ਮਾਰ ਕੇ ਦੂਜੀ ਕੰਧ ਤੇ, ਫਿਰ ਉੱਧਰ ਦੇਖਦੇ ਰਹੇ, ਉੱਥੋਂ ਨਹੀਂ ਮਿਲਿਆ, ਟਪੂਸੀ ਮਾਰ ਕੇ ਤੀਜੀ ਕੰਧ ਤੇ ਤੇ ਚੌਥੀ ਕੰਧ ਤੇ। ਤੇ ਜਦੋਂ ਇਸ ਇਲੈਕਸ਼ਨ 'ਚ ਤੁਸੀਂ ਇਹਨਾਂ ਨੂੰ ਹਰਾ ਦੇਣਾ, ਫਿਰ ਇਹ ਪਤਾ ਨਹੀਂ ਕਿਹੜੀ ਹੋਰ ਚੌਥੀ ਪੰਜਵੀਂ ਕੰਧ ਦੇ ਪਿੱਛੇ ਜਾ ਕੇ ਲੁਕ ਜਾਣ। ਸੋ ਡਾਕਟਰ ਸਾਹਿਬ ਦੇ ਨਾਲ ਸਾਨੂੰ ਜੁੜਨ ਦੀ ਲੋੜ ਆ, ਉਹਨਾਂ ਦੇ ਹੱਥ ਹੋਰ ਤਗੜੇ ਕਰਨ ਦੀ ਲੋੜ ਆ। ਮੈਂ ਬੈਠਦਾ ਦਿੱਲੀ ਦੇ ਵਿੱਚ ਜਾ ਕੇ ਦੋਸਤਾਂ ਨਾਲ ਗੱਲਬਾਤ ਹੁੰਦੀ ਹੈ, ਜਿਹੜਾ ਮਾਨ ਸਨਮਾਨ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਅਮਰ ਸਿੰਘ ਦਾ, ਮੇਰੇ ਖਿਆਲ ਨਾਲ ਸਾਡੇ ਜਿਹੜੇ ਬਾਕੀ ਦੇ ਤੇਰਾਂ ਕੈਂਡੀਡੇਟ ਉਹਨਾਂ ਨਾਲੋਂ ਕਿਤੇ ਜ਼ਿਆਦਾ ਡਾਕਟਰ ਸਾਹਿਬ ਦੀ ਹਾਈ ਕਮਾਂਡ ਦੇ ਵਿੱਚ ਇੱਜ਼ਤ ਆ, ਪੰਜਾਬ ਕਾਂਗਰਸ ਦੇ ਵਿੱਚ ਇੱਜ਼ਤ ਆ। ਹੋ ਜਾਓ ਆ ਦੂਜੀਆਂ ਪਾਰਟੀ ਵਾਲਿਆਂ ਨੂੰ ਲੰਮੇ ਪਾ ਕੇ ਇਹਨਾਂ ਨੂੰ ਧੋ ਵੋਟਾਂ ਦੇ ਰਾਹੀਂ। ਸਾਰੀਆਂ ਵੋਟਾਂ ਵੱਧ ਤੋਂ ਵੱਧ ਡਾਕਟਰ ਸਾਹਿਬ ਨੂੰ ਪਵਾਓ। ਆਪਾਂ ਇਸ ਪਰਿਵਾਰ ਦੇ ਹੱਥ ਤਗੜੇ ਕਰੀਏ। ਮੇਰਾ ਰਿਸ਼ਤਾ ਬਾਰਾਂ ਸਾਲ ਪੁਰਾਣਾ ਇਸ ਪਰਿਵਾਰ ਨਾਲ।
ਵਿੱਕੀ ਜੀ, ਸਾਡੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਮੇਰੇ ਵੱਡੇ ਵੀਰ ਕਮਲ ਜੀ, ਬਾਕੀ ਸਾਰੇ ਸਾਡੇ ਬਹੁਤ ਸੀਨੀਅਰ ਅੱਜ ਇੱਥੇ ਚਿਹਰੇ ਖੜੇ ਆ, ਬਹੁਤ ਸਾਰੇ ਸਾਡੇ ਐਮਸੀ ਸਾਹਿਬ ਨੇ, ਕਾਕਾ ਜੀ ਨੇ, ਦੀਪਾ ਜੀ ਨੇ, ਜੱਗਾ ਜੀ ਨੇ, ਬਹੁਤ ਸਾਰੇ ਹੋਰ ਵੀ ਸੀਨੀਅਰ ਲੋਕ ਸਾਰੇ ਖੜੇ ਆ। ਮੈਂ ਨਾਵਾਂ ਦੀ ਉਹਦੇ ਵਿੱਚ ਤੇ ਨਹੀਂ ਜਾਊਂਗਾ, ਸਮਾਂ ਬਹੁਤ ਲੱਗੂਗਾ। ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ, ਤੁਹਾਡਾ ਪਹਿਲੇ ਤੇ ਆਉਣ ਤੇ ਧੰਨਵਾਦ। ਦੇਖੋ, ਮੰਡੀ ਅਹਿਮਦਗੜ੍ਹ ਮਾਲਵੇ ਦਾ ਦਿਲ ਹੈ। ਮੰਡੀ ਅਹਿਮਦਗੜ੍ਹ ਉਹ ਸ਼ਹਿਰ ਹੈ ਕਿ ਜਿੱਥੋਂ ਕੱਲੇ ਅਮਰਗੜ੍ਹ ਹਲਕੇ ਦੀ ਨਹੀਂ, ਪਰ ਬਹੁਤ ਸਾਰੇ ਪੰਜਾਬ ਦੇ ਇਲਾਕੇ ਦੀ ਰਾਜਨੀਤਿਕ ਹਵਾ ਵਹਿੰਦੀ ਹੈ। ਔਰ ਮੈਂ ਤੁਹਾਨੂੰ ਅੱਜ ਇਹ ਗੱਲ ਦੱਸ ਸਕਦਾ ਕਿ ਜਿਵੇਂ ਪਿਛਲੇ ਸਮੇਂ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਸੀ, ਆਉਣ ਵਾਲੇ ਇੱਕ ਜੂਨ ਨੂੰ ਵੀ ਕਾਂਗਰਸ ਪਾਰਟੀ ਦੀ ਉਸ ਤਰੀਕੇ ਨਾਲ ਹੀ ਜਿੱਤ ਹੋਊਗੀ। ਅਮਰਗੜ੍ਹ ਹਲਕੇ ਤੋਂ ਵੀ ਜਿੱਤ ਹੋਊਗੀ, ਮੰਡੀ ਅਹਿਮਦਗੜ੍ਹ ਤੋਂ ਵੀ ਜਿੱਤ ਹੋਊਗੀ। ਔਰ ਦੇਸ਼ 'ਚ ਵੀ ਸਾਥੀਓ, ਅੱਜ ਜਿਹੜੀ ਦੇਸ਼ 'ਚ ਹਵਾ ਚੱਲ ਰਹੀ ਹੈ, ਜਿੰਨੇ ਵੀ ਇਲੈਕਸ਼ਨ ਦੇ ਫੇਜ਼ ਹੋਏ ਆ, ਇੱਕ ਇੱਕ ਫੇਜ਼ ਨਾਲ ਹੋਰ ਇਹ ਗੱਲ ਪੱਕੀ ਹੁੰਦੀ ਜਾ ਰਹੀ ਹੈ ਕਿ ਆਉਣ ਵਾਲੇ ਚਾਰ ਜੂਨ ਨੂੰ ਜਿਹੜੀ ਸਰਕਾਰ ਬਣੂਗੀ, ਉਹ ਕਾਂਗਰਸ ਪਾਰਟੀ ਦੀ ਬਣੂਗੀ ਕੇਂਦਰ। ਔਰ ਮੈਂ ਤੁਹਾਨੂੰ ਇੰਨਾ ਹੀ ਕਹੂੰਗਾ ਕਿ ਜਿੰਨੀ ਜ਼ਿਆਦਾ ਕਾਂਗਰਸ ਮੰਡੀ ਅਹਿਮਦਗੜ੍ਹ 'ਚ ਆ, ਮੈਂ ਅੱਜ ਤੱਕ ਕਦੇ ਇੰਨੀ ਜ਼ਿਆਦਾ ਕਾਂਗਰਸ ਕਿਤੇ ਹੋਰ ਨਹੀਂ ਦੇਖੀ ਭਾਈ। ਅਗਰ ਕੋਈ ਅਸਲ 'ਚ ਮੈਂ ਹਮੇਸ਼ਾ ਸੋਚਦਾ ਕਿ ਕਾਂਗਰਸੀ ਸ਼ਹਿਰ ਹੈ ਤੇ ਉਹ ਮੰਡੀ ਅਹਿਮਦਗੜ੍ਹ ਹੈ, ਇਹ ਮੰਡੀ ਅਹਿਮਦਗੜ੍ਹ ਹੈ। ਵਿੱਕੀ ਜੀ, ਤੁਸੀਂ ਬਹੁਤ ਸੋਹਣੇ ਢੰਗ ਨਾਲ ਗੱਲ ਕਹੀ। ਜਿਹੜੀ ਰਾਜਨੀਤੀ ਹੁੰਦੀ ਹੈ, ਇਹਦੇ 'ਚ ਸਭ ਤੋਂ ਸੌਖਾ ਕੰਮ ਹੁੰਦਾ ਆਰੋਪ ਲਾਉਣਾ। ਮੈਂ ਉਹ ਆਰੋਪਾਂ 'ਚ ਜਾਣਾ ਹੀ ਨਹੀਂ ਚਾਹੁੰਦਾ, ਕਿਉਂਕਿ ਗੱਲ ਤੇ ਇਹ ਹੁੰਦੀ ਹੈ ਕਿ ਦੋ ਹਜ਼ਾਰ ਉੱਨੀ 'ਚ ਅਗਰ ਕੋਈ ਵਾਅਦੇ ਕੀਤੇ ਸੀ, ਜਦ ਤੁਸੀਂ ਉਹ ਵਾਅਦੇ ਪੂਰੇ ਕਰ ਦੋ ਤੇ ਆਵਾਮ ਔਰ ਆਮ ਲੋਕਾਂ ਨੂੰ ਲੱਗਣ ਲੱਗ ਜਾਂਦਾ ਹੈ ਕਿ ਠੀਕ ਹੈ, ਕੋਈ ਕੰਮ ਹੋਇਆ। ਫਿਰ ਆਰੋਪ ਪ੍ਰਤੀ ਆਰੋਪ ਦੀ ਲੋਕ ਲੋੜ ਨਹੀਂ ਪੈਂਦੀ, ਲੋਕ ਖੁਦ ਹੀ ਕਹਿ ਦਿੰਦੇ ਜੀ ਤੁਸੀਂ ਸਾਡਾ ਕੰਮ ਕਰ ਰਹੇ। ਔਰ ਡਾਕਟਰ ਅਮਰ ਸਿੰਘ ਜੀ ਦੇ ਬਾਰੇ ਮੈਂ ਬਸ ਤੁਹਾਨੂੰ ਇੰਨਾ ਕਹੂੰਗਾ ਕਿ ਅਗਰ ਉਹ ਇਸ ਰਾਜਨੀਤਿਕ ਫੀਲਡ 'ਚ ਨੇ, ਇਸ ਖੇਤਰ 'ਚ ਨੇ, ਤੇ ਸਿਰਫ ਸੇਵਾ ਭਾਵਨਾ ਨਾਲ ਹੈ, ਉਹਨਾਂ ਨੂੰ ਹੋਰ ਕੋਈ ਲਾਲਚ ਨਹੀਂ ਹੈ। ਜਿਹੜੇ ਅਹੁਦਿਆਂ ਤੋਂ, ਜਿਹੜੇ ਦਫ਼ਤਰਾਂ ਤੋਂ ਆਏ ਆ, ਉਹ ਬਹੁਤ ਵੱਡੇ ਨੇ, ਪੂਰੇ ਪੂਰੇ ਸੂਬੇ ਚਲਾਏ ਆ, ਦੇਸ਼ ਪੱਧਰ ਤੇ ਸਾਰੇ ਅਦਾਰੇ ਚਲਾਏ ਆ, ਪਰ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇ ਕੇ ਇਸ ਪੂਰੇ ਇਲਾਕੇ ਦੀ ਲੋਕ ਸਭਾ ਹਲਕੇ ਦੀ ਸੇਵਾ ਕਰਨ ਦਾ ਉਹਨਾਂ ਨੂੰ ਪਿਛਲੇ ਪੰਜ ਸਾਲ ਮੌਕਾ ਦਿੱਤਾ। ਔਰ ਮੈਂ ਤੁਹਾਨੂੰ ਗਰਵ ਨਾਲ ਇਹ ਗੱਲ ਕਹਿ ਸਕਦਾ ਹਾਂ ਕਿ ਮੈਂ ਕੁਝ ਦਿਨ ਪਹਿਲੇ ਬਹੁਤ ਵੱਡੇ ਵੱਡੇ ਵੀ ਭਾਜਪਾ ਦੇ ਲੀਡਰ ਸੀ, ਦੇਸ਼ ਦੇ ਬਾਕੀ ਵੀ ਪਾਰਟੀਆਂ ਦੇ ਲੀਡਰ ਸੀ, ਅੱਜ ਉਸ ਗੱਲ ਦਾ ਫਕਰ ਹੁੰਦਾ ਹੈ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਉਹਨਾਂ ਦੇ ਜ਼ੁਬਾਨਾਂ ਤੇ ਚੜਿਆ ਹੋਇਆ, ਕਿਉਂਕਿ ਡਾਕਟਰ ਸਾਹਿਬ ਨੇ ਬਾਰ-ਬਾਰ ਉਹ ਮੁੱਦਾ ਲੋਕ ਸਭਾ 'ਚ ਚੱਕਿਆ ਹੈ, ਅਸਾਂ ਸਾਡੇ ਇਲਾਕੇ ਦੀ ਆਵਾਜ਼ ਚੱਕੀ ਹੈ। ਔਰ ਆਉਣ ਵਾਲੇ ਪੰਜ ਸਾਲ 'ਚ ਗੱਲ।